ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਇਹ ਛੋਟੇ ਰੂਟਾਵੇਟਰ ਦੇ ਨਾਲ ਇਸ ਤਰ੍ਹਾਂ ਆਪਾਂ ਹਲ ਵਾਹੁਣਾ ਆ। ਤੇ ਪਹਿਲਾਂ ਆਪਾਂ ਵੀਡੀਓ ਨਹੀਂ ਸੀ ਬਣਾਉਣੀ, ਪਰ ਫੇਰ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ।
ਘੁਮਾ ਕੇ ਯਾਰ, ਘੁਮਾਉਣਾ ਇੱਥੇ ਘੁਮਾਈ ਜਾਣਾ ਨਾਲ ਨਾਲ।
ਚੱਕ ਕੇ
ਆਹ ਮੈਂ ਤੇ ਇੱਕ ਕਰ
ਹਜੇ ਮੈਨੂੰ ਚਲਾਉਣਾ ਨਹੀਂ ਆਉਂਦਾ ਨਾ ਚੰਗੀ ਤਰ੍ਹਾਂ, ਇਸ ਕਰਕੇ ਅਸੀਂ ਦੁਬਾਰਾ ਚਲਾਇਆ ਹੀ ਨਹੀਂ ਹੈਗਾ, ਕਿਉਂਕਿ ਬਾਅਦ ਚ ਲੋੜ ਹੀ ਨਹੀਂ ਪਈ।
ਉਹ ਜ਼ਿਆਦਾ ਤੇਜ਼ ਹੋ ਗਿਆ।
ਉਦੋਂ ਦਾ ਬਾਰਿਸ਼ ਹੋ ਰਹੀ ਸੀ ਬਹੁਤ ਜ਼ਿਆਦਾ ਤੇ ਮੀਂਹ ਪੈਣ ਕਰਕੇ ਹੀ ਚਲਾਇਆ ਹੀ ਨਹੀਂ ਹੈਗਾ। ਤੇ ਮੈਂ ਵੀ ਅੱਜ ਪਹਿਲੇ ਦਿਨ ਹੀ ਲੱਗੀ ਆ ਚਲਾਉਣ, ਇੱਕ ਦਿਨ ਅੱਗੇ ਮਾੜਾ ਜਿਹਾ ਚਲਾਇਆ ਸੀ। ਤੇ ਆਹ ਦੇਖੋ ਚੂਹੇ ਨੇ ਖੁੱਡਾਂ ਕਿੱਦਾਂ ਕੱਢ ਦਿੱਤੀਆਂ ਇੱਧਰ। ਤੇ ਹੁਣ ਮੈਂ ਚਲਾ ਕੇ ਦੇਖਦੀ ਆ, ਫਿਰ ਤੁਹਾਡੇ ਨਾਲ ਆਪਾਂ ਜਿਹੜੀ ਵੀਡੀਓ ਸ਼ੇਅਰ ਕਰਦੇ ਆ ਤੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਕੁ ਫਾਇਦਾ ਆ ਇਹਦਾ ਲਿਆਉਣ ਦਾ। ਤਾਕਤਵਰ ਤਾਂ ਬਹੁਤ ਜ਼ਿਆਦਾ ਵਾ, ਮਤਲਬ ਜਿੰਨਾ ਮਰਜ਼ੀ ਤੁਸੀਂ ਡੂੰਘਾਈ ਦੇ ਵਿੱਚ ਹਲ ਜਿਹੜਾ ਵਾਹ ਲਓ, ਆਰਾਮ ਦੇ ਨਾਲ ਜਿਹੜਾ ਵਾ ਚੱਲ ਰਿਹਾ ਆ, ਬਿਲਕੁਲ ਵੀ ਪਤਾ ਹੀ ਨਹੀਂ ਲੱਗ ਰਿਹਾ ਉਹਨੂੰ ਟਰੈਕਟਰ ਨੂੰ ਵੀ ਮੇਰੇ ਪਿੱਛੇ ਹਲ ਲੱਗੇ ਹੋਏ ਆ। ਘਾਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੋਇਆ ਪਿਆ, ਪਰ ਬਿਲਕੁਲ ਆਸਾਨੀ ਦੇ ਨਾਲ ਜਿਹੜਾ ਵਾਹੀ ਜਾ ਰਿਹਾ ਆ। ਆਪਣੀ ਪੈਲੀ ਵਾਹੀ ਨੂੰ ਬਹੁਤ ਦੇਰ ਹੋ ਗਈ ਆ, ਲਗਭਗ 20 ਸਾਲ ਹੀ ਹੋ ਗਏ ਸੀਗੇ। ਉਸ ਤੋਂ ਬਾਅਦ ਕਦੀ ਹਲ ਚਲਾਇਆ ਹੀ ਨਹੀਂ, ਹੱਥਾਂ ਦੇ ਨਾਲ ਹੀ ਗੁੱਡ ਲਈਦਾ ਸੀ ਆਪਾਂ, ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਸੀ। ਤੇ ਇਹਦੇ ਵਿੱਚ ਅਸੀਂ ਸਰੋਂ ਬੀਜਣੀ ਆ, ਸਰੋਂ ਬੀਜਾਂਗੇ ਆਪਾਂ 20 ਅਕਤੂਬਰ ਨੂੰ, ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਸਾਰੀ ਜਿਹੜੀ ਜਗ੍ਹਾ ਉਹਨੂੰ ਬਣਾ ਲੈਣਾ।
ਤੁਸੀਂ ਦੇਖ ਸਕਦੇ ਹੋ ਖੇਤ ਜਿਹੜਾ ਆਪਣਾ ਬਿਲਕੁਲ ਸੌਫਟ ਹੋ ਗਿਆ ਆ, ਤੇ ਕਿਉਂਕਿ ਇਹਦੇ ਨਾਲ ਪਿੱਛੇ ਪੈਲੀ ਜਿਹੜੀ ਵਗਦੀ ਆ, ਉਹ ਮੈਨੂੰ ਨਾਮ ਯਾਦ ਭੁੱਲ ਗਿਆ, ਆਪਾਂ ਬਾਅਦ ਚ ਤੁਹਾਨੂੰ ਦੱਸ ਦਿੰਨੇ ਆ। ਤੇ ਕੱਲੇ ਹਲ ਹੀ ਵਾਹ ਰਹੇ ਆ ਆਪਾਂ ਹਲੇ, ਤੇ ਉਹਦੇ ਪਿੱਛੇ ਨਾਲ ਹੀ ਨਾ ਉਹ ਸੁਹਾਗਾ ਟਾਈਪ ਲੱਗਾ ਹੋਇਆ ਪੱਤੀਆਂ ਦਾ, ਉਹਦੇ ਨਾਲ ਜਿਹੜਾ ਪੱਧਰਾ ਵੀ ਨਾਲੋਂ ਨਾਲ ਹੀ ਹੋਈ ਜਾ ਰਿਹਾ ਵਾ, ਪਰ ਪੂਰਾ ਬਿਲਕੁਲ ਪਲੇਨ ਨਹੀਂ ਹੁੰਦਾ। ਉਹਦੇ ਵਾਸਤੇ ਆਪਾਂ ਉਹ ਲਿਆ ਇੱਕ ਨਾ ਥੰਮੀ ਦਾ ਬਣਾ ਕੇ ਲਾਵਾਂਗੇ ਇਹਦੇ ਪਿੱਛੇ, ਸੁਹਾਗਾ ਜਿਹਨੂੰ ਕਹਿ ਦਿੰਦੇ ਆ, ਉਹਦੇ ਨਾਲ ਫਿਰ ਜਿਹੜਾ ਬਿਲਕੁਲ ਪੱਧਰਾ ਹੋ ਜਾਊਗਾ। ਮਿੱਟੀ ਕੂਲੀ ਇੰਨੀ ਜ਼ਿਆਦਾ ਹੋ ਜਾਂਦੀ ਵੀ ਇਹ 'ਚ ਤੁਸੀਂ ਦੇਖੋ ਪੈਰ ਕਿੱਦਾਂ ਖੁੱਭਦਾ ਆ, 4-4, 5-5 ਇੰਚ ਜਿਹੜਾ ਪੈਰ ਵਿੱਚ ਮਿੱਟੀ ਦੇ ਉਹ ਖੁੱਭ ਰਿਹਾ ਵਾ। ਤੇ ਸਾਨੂੰ ਤਾਂ ਬਹੁਤ ਵਧੀਆ ਲੱਗਾ ਜਦੋਂ ਦਾ ਅਸੀਂ ਲਿਆਂਦਾ ਆ। ਅਸੀਂ ਦੋ ਤਿੰਨ ਵਾਰੀ ਵਾਹ ਕੇ ਦੇਖ ਲਿਆ ਵਾ ਤੇ ਪੈਸੇ ਲਾਏ ਵਸੂਲ ਕਹਿ ਸਕਦੇ ਆ ਆਪਾਂ, ਕਿਉਂਕਿ ਖੇਤ ਵਾਹੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀ, ਉਹਦਾ ਕਰਕੇ ਘਾਹ ਤੁਸੀਂ ਦੇਖ ਸਕਦੇ ਹੋ ਕਿੰਨਾ ਉੱਗਿਆ ਆ ਇੱਧਰ, ਕਿੰਨੇ ਮੁੱਢ ਪਏ ਆ ਵਿੱਚ ਨਾ। 15-20 ਸਾਲ ਹੋ ਗਏ ਸੀ ਬਿਲਕੁਲ ਜਗ੍ਹਾ ਵਾਹੀ ਨਹੀਂ ਸੀ ਕਦੀ ਵੀ, ਹੱਥਾਂ ਨਾਲ ਗੁੱਡ ਕੇ ਤੇ ਸਬਜ਼ੀ ਆਪਾਂ ਲਾ ਦਈਦੀ ਸੀਗੀ। ਤੇ ਉਹ ਥੋੜ੍ਹੀ ਜ਼ਮੀਨ ਵੀ ਹਾਰਡ ਹੋਈ ਪਈ ਸੀ, ਉਹਦਾ ਕਰਕੇ ਘਾਹ ਵਗੈਰਾ ਜ਼ਿਆਦਾ ਉੱਗ ਗਿਆ ਨਾ। ਤੇ ਹੁਣ ਇੱਕ ਦੋ ਵਾਰੀ ਆਪਾਂ ਇਹਦੇ ਨਾਲ ਵਾਹ ਦਾਂਗੇ, ਫਿਰ ਜ਼ਮੀਨ ਜਿਹੜੀ ਆ ਸੌਫਟ ਹੋ ਜਾਣੀ ਆ ਤੇ ਘਾਹ ਜਿਹੜਾ ਵਾ ਮਰ ਜੂਗਾ। ਆਹ ਦੇਖੋ ਤੁਸੀਂ ਇੱਧਰ ਕਿੰਨਾ ਘਾਹ ਉੱਗਿਆ ਹੋਇਆ ਨਾ ਵੱਡਾ ਵੱਡਾ। ਜਿਹੜੀ ਆਪਾਂ ਪਹਿਲੀ ਵੀਡੀਓ ਬਣਾਈ ਸੀਗੀ ਰੂਟਾਵੇਟਰ ਦੇ ਨਾਲ, ਇਹ ਵਾਲੀ ਜਗ੍ਹਾ ਵਾਹੀ ਸੀ ਉਦੋਂ ਆਪਾਂ। ਇੱਧਰ ਆਪਾਂ ਰਾਮਾ ਤੋਰੀਆਂ ਤੇ ਜਿਹੜੇ ਘੀਏ ਦੇ ਬੀਜ ਬੀਜੇ ਸੀ, ਪਹਿਲੀ ਰਾਮਾ ਤੋਰੀ ਲੱਗ ਆਈ ਅੱਜ ਆਪਣੇ, ਤੁਸੀਂ ਦੇਖ ਸਕਦੇ ਹੋ। ਇਹਦੀ ਆਪਾਂ ਹੁਣ ਤੁੜਾਈ ਕਰ ਲਈਏ। ਹੋਰ ਵੀ ਅੱਗੇ ਲੱਗੀਆਂ ਹੋਈਆਂ ਇਸ ਤਰ੍ਹਾਂ ਛੋਟੀਆਂ ਛੋਟੀਆਂ। ਰਾਮਾ ਤੋਰੀ ਨਾ ਅਸਲ 'ਚ ਟੁੱਟਦੀ ਆ ਕਰਦ ਨਾਲ ਸਹੀ, ਇੱਦਾਂ ਤੋੜੋ ਤਾਂ ਫਿਰ ਥੋੜ੍ਹੀ ਨਾ ਉਹ ਹੋ ਜਾਂਦੀ ਖਰਾਬ। ਇੱਕ ਇੱਧਰ ਵੀ ਮੈਨੂੰ ਦਿਸਦੀ ਸੀ, ਆਹ ਦੇਖੋ ਵਿੱਚ ਲੱਗੀਆਂ ਹੋਈਆਂ ਇਸ ਤਰ੍ਹਾਂ ਨਾ ਛੁਪੀਆਂ ਰਹਿ ਜਾਂਦੀਆਂ, ਫਿਰ ਵੱਡੀਆਂ ਹੋ ਜਾਂਦੀਆਂ ਬਾਅਦ ਚੋਂ। ਦੋ ਲੱਭ ਗਈਆਂ ਇੱਥੋਂ ਆਪਾਂ ਨੂੰ, ਛੋਟੀਆਂ ਛੋਟੀਆਂ ਤਾਂ ਬਹੁਤ ਲੱਗੀਆਂ ਹੋਈਆਂ ਆ, ਪਰ ਕਿਉਂਕਿ ਬੀਜਿਆਂ ਨੂੰ ਹਜੇ ਸਵਾ ਕੁ ਮਹੀਨਾ ਹੀ ਹੋਇਆ ਆ ਤੇ ਸਵਾ ਮਹੀਨੇ 'ਚ ਹੀ ਤੁਸੀਂ ਦੇਖ ਸਕਦੇ ਹੋ ਕਿ ਲੱਗੀਆਂ ਹੋਈਆਂ ਆ। ਲੌਕੀ ਨਹੀਂ ਹਜੇ ਲੱਗੀ, ਰਾਮਾ ਤੋਰੀਆਂ ਲੱਗੀਆਂ ਹੋਈਆਂ। ਇਹ ਜਿਹੜੀਆਂ ਇੱਧਰ ਵੇਲਾਂ ਆ, ਇਹ ਆਪਾਂ ਪਹਿਲਾਂ ਦੀਆਂ ਬੀਜੀਆਂ ਹੋਈਆਂ। ਇਹ ਵੀ ਕਾਫੀ ਸਾਰੀਆਂ ਵੇਲਾਂ ਵਾ ਤੇ ਉੱਥੋਂ ਵੀ ਆਪਾਂ ਦੇਖ ਕੇ ਤੋੜਦੇ ਆ। ਇੱਕ ਦੋ ਦਿਨ ਨਾ ਦੇਖੋ ਨਾ ਰਾਮਾ ਤੋਰੀਆਂ, ਤਾਂ ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਜਾਂਦੀਆਂ। ਮੇਰਾ ਇਰਾਦਾ ਬਣਦਾ ਵੀ ਇਹਨੂੰ ਮੈਂ ਹੁਣ ਬੀਜ ਵਾਸਤੇ ਹੀ ਛੱਡ ਦੇਵਾਂ, ਕਿਉਂਕਿ ਜ਼ਿਆਦਾ ਹੀ ਵੱਡੀ ਹੋ ਗਈ ਆ। ਤੇ ਇਹਦਾ ਆਪਾਂ ਬੀਜ ਬਣਾ ਲੈਂਦੇ ਆ, ਕਿਉਂਕਿ ਇਹ ਦੇਸੀ ਸੀਗੀਆਂ ਤੇ ਬੀਜ ਦੇ ਕੰਮ ਆ ਜਾਣਗੀਆਂ। ਇੱਕ ਦੋ ਉੱਧਰਲੀ ਸਾਈਡ ਵੀ ਹੈਗੀਆਂ ਆ ਤੇ ਉਹ ਆਪਾਂ ਬੀਜ ਲਈ ਛੱਡ ਦੇਣੀਆਂ।
ਹੁਣ ਆ ਗਈ ਆ ਮੈਂ ਰਾਮਾ ਤੋਰੀਆਂ ਦੀ ਦੂਜੀ ਸਾਈਡ। ਜਿਹੜੀ ਆਪਾਂ ਪਹਿਲਾਂ ਤੋੜ ਰਹੇ ਸੀ ਨਾ, ਉਹ ਸੀ ਕਾਲੀ ਦੇਸੀ ਰਾਮਾ ਤੋਰੀ। ਇਹ ਵਾਲੀਆਂ ਹੈਗੀਆਂ ਵਾ ਇਸ ਤਰ੍ਹਾਂ ਦੀਆਂ, ਬਿਲਕੁਲ ਫਿੱਕਾ ਜਿਹਾ ਹਰਾ ਰੰਗ ਆ ਇਹਨਾਂ ਦਾ। ਮੈਨੂੰ ਇਹ ਵਾਲੀਆਂ ਜ਼ਿਆਦਾ ਵਧੀਆ ਲੱਗਦੀਆਂ, ਇੱਕ ਤਾਂ ਸੌਫਟ ਰਹਿੰਦੀਆਂ ਕਾਫੀ ਦਿਨ ਤੱਕ ਤੇ ਦੂਜਾ ਨਾ ਇਹ ਦਿਸ ਆਰਾਮ ਨਾਲ ਜਾਂਦੀਆਂ। ਉਹ ਕਾਲੀਆਂ ਜਿਹੜੀਆਂ ਨਾ, ਉਹ ਵੇਲਾਂ 'ਚ ਦਿਸਦੀਆਂ ਹੀ ਨਹੀਂ ਹੈਗੀਆਂ। ਆਹ ਦੇਖੋ, ਇੱਥੇ ਲੱਗੀ ਹੋਈ ਆ ਤੇ ਆਸਾਨੀ ਦੇ ਨਾਲ ਜਿਹੜੀ ਨਾ ਉਹ ਦਿਸ ਰਹੀ ਆ, ਪਰ ਉਹ ਕਾਲੀਆਂ ਜਿਹੜੀਆਂ ਨਾ ਉਹ ਦਿਸਦੀਆਂ ਨਹੀਂ ਹੈਗੀਆਂ। ਤੇ ਹੁਣ ਆਪਾਂ ਤੋੜ ਲਈਏ ਰਾਮਾ ਤੋਰੀਆਂ। ਰਾਮਾ ਤੋਰੀਆਂ ਆਪਾਂ ਬਸ ਤੋੜ ਲਈਆਂ ਤੇ ਹਨੇਰਾ ਵੀ ਹੋ ਚੱਲਾ ਤੇ ਵੀਡੀਓ ਦੀ ਵੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆਂ। ਕਾਫੀ ਇਸ ਤਰ੍ਹਾਂ ਵਿੱਚ ਵੱਡੀਆਂ ਵੱਡੀਆਂ ਵੀ ਦੇਖੋ ਹੋ ਚੁੱਕੀਆਂ। ਆਹ ਦੇਖੋ ਕਿੱਡੀ ਵੱਡੀ ਇੱਥੇ ਪਈ ਆ ਨਾ, ਤੇ ਇਹ ਆਪਾਂ ਬੀਜ ਲਈ ਛੱਡ ਦੇਣੀਆਂ ਆ। ਤੇ ਰੂਟਾਵੇਟਰ ਵੀ ਆਪਣਾ ਲਗਭਗ ਜਗ੍ਹਾ ਜਿਹੜੀ ਸਾਫ਼ ਹੋ ਗਈ ਆ। ਬਾਕੀ ਜਦੋਂ ਆਪਾਂ ਸਬਜ਼ੀ ਲਗਾਵਾਂਗੇ ਨਾ, ਕੀ ਕੀ ਆਪਾਂ ਲਗਾਉਂਦੇ ਆ, ਉਹਦੀ ਆਪਾਂ ਤੁਹਾਡੇ ਨਾਲ ਅੱਗੇ ਵੀਡੀਓ ਸ਼ੇਅਰ ਕਰ ਦਾਂਗੇ। ਤੇ ਆਵਾਜ਼ ਹੋ ਸਕਦਾ ਕਿ ਬਹੁਤੀ ਸਾਫ਼ ਨਾ ਆਈ ਹੋਵੇ, ਕਿਉਂਕਿ ਰੂਟਾਵੇਟਰ ਦੀ ਵੀ ਆਵਾਜ਼ ਆ ਰਹੀ ਆ, ਤਾਂ ਉਹਦੇ ਵਾਸਤੇ ਮਾਫੀ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਆਉਣ ਵਾਲੇ ਸਮੇਂ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਛੱਤ ਤੇ ਵੀ ਲਗਾਵਾਂਗੇ ਤੇ ਜ਼ਮੀਨ ਤੇ ਵੀ ਲਗਾਵਾਂਗੇ, ਖੇਤ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।